ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ।
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਤੇ Welcome ਕਰਦੇ ਆ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Punjab.
Chardikla Panjab. ਅੱਛਾ, ਮੈਨੂੰ ਇਹ ਗੱਲ ਦੱਸੋ, ਅੱਜ ਕੀ ਇਕੱਠੇ ਇੱਕ ਥਾਂ ਤੋਂ ਕਟਵਾਇਆ ਦੁਪੱਟਾ?
ਹਾਂਜੀ।
ਮੇਰਾ ਤੇ ਮੇਰੇ ਆਪਣੇ ਸੂਟ, ਅਸੀਂ ਇਹ ਮੈਚ, ਅਸੀਂ ਇਹ ਗੱਲ ਉਦੋਂ ਦੀ ਕੀਤੀ ਨਹੀਂ, ਨੋਟ ਹੀ ਨਹੀਂ ਕੀਤੀ ਹੋਈ ਸੀ।
ਓ। ਨੋਟ ਨਹੀਂ ਕੀਤੀ।
ਹਾਂ,
ਮੇਰਾ ਤੇ
ਫਰਕ ਹੈਗਾ ਵਾ, ਫਰਕ
ਫਰਕ
ਨਹੀਂ ਫਰਕ ਹੈਗਾ,
ਹੈਗਾ ਆ।
ਹੈਗਾ ਉਹਦਾ ਕਰਸ਼।
ਉਹਦਾ ਕ੍ਰਸ਼ ਵਾਲਾ ਹੈ, ਮੇਰਾ ਸਿੰਪਲ।
ਮੇਰੇ ਫੁੰਦੇ ਲੱਗੇ, ਤੁਹਾਡੇ ਕਿੱਥੇ ਆ?
ਨਹੀਂ, ਮੇਰੇ ਨਹੀਂ ਲੱਗੇ।
ਨਹੀਂ, ਨਾਲੇ ਉਹਦਾ ਕਰਸ਼ ਵਾਲਾ।
ਹਾਂ, ਉਹਦਾ ਕ੍ਰਸ਼ ਵਾਲਾ, ਮੇਰਾ ਸਿੰਪਲ ਹੈ।
ਹਾਂ, ਉਹ ਇਹ ਵੀ ਹੋ ਸਕਦਾ, ਫਰਕ ਹੋ ਸਕਦਾ।
ਮੇਰਾ ਬ੍ਰਾਂਡਡ ਆ। ਨਹੀਂ, ਆ ਦੇਖੋ ਨਾ, ਫੁੰਦੇ ਲੱਗੇ ਹੋਏ ਨੇ।
ਹਾਂ, ਬੰਦੇ ਲੱਗੇ ਹੋਏ।
ਲੋਕਲ ਚੀਜ਼ਾਂ ਨੂੰ ਵੀ ਲੱਗੇ ਹੁੰਦੇ ਨੇ।
ਉਹ ਯਾਰ, ਇਹ ਚੜ੍ਹਦੇ ਪੰਜਾਬ ਦੇ ਚੱਲਦੇ ਹੋਣਗੇ ਦੁਪੱਟਿਆਂ ਨੂੰ,
ਹੈ।
ਹਾਂ,
ਹਾਂ, ਚੜ੍ਹਦੇ
ਚੜ੍ਹਦੇ ਪੰਜਾਬ 'ਚ।
ਟਸਲਜ਼ ਲਾਉਂਦੇ ਨੇ ਲੋਕੀ।
ਪੰਜਾਬ 'ਚ ਵੀ ਐਵੇਂ ਐਵੇਂ ਦੀਆਂ ਹੀ ਚੀਜ਼ਾਂ ਨੇ।
ਹਾਂ,
ਲੋ ਜੀ, ਇਹ ਸਾਡੀਆਂ ਭੈਣਾਂ ਨੇ ਦੱਸਣਾ ਕਿ ਜੀ ਤੁਹਾਡੇ ਚੜ੍ਹਦੇ ਪੰਜਾਬ 'ਚ ਵੀ ਇਸ ਤਰ੍ਹਾਂ ਦੀ ਪੀਕੋ ਹੋ ਜਾਂਦੀ ਆ। ਆ ਦੇਖੋ, ਆ ਲਟਕਣ ਜਿਹੜੇ ਲੱਗੇ ਹੋਏ ਆ, ਨਜ਼ਰ ਆ ਰਹੇ ਹੋਣੇ ਆ।
ਹਾਂ, ਟਸਲਸ।
ਟਸਲਜ਼,
ਆ ਵੇਖੋ, ਆ ਟਸਲਸ ਲੱਗੇ ਹੋਏ ਆ, ਇਹਨੂੰ ਕਹਿੰਦੇ ਆ ਜੀ ਸਾਡੇ ਪੀਕੋ, ਤੇ ਇਹਨੂੰ ਕਹਿੰਦੇ ਆ ਲੈਸ ਲੱਗੀ ਹੋਈ ਆ।
ਸਾਦਾ ਪੀਕੋ। ਹੂੰ
ਹਾਂ, ਆ ਲੈਸ ਲੱਗੀ ਹੋਈ ਪਲਟਾ ਲਾ ਕੇ, ਪਲਟਾ ਲਾ ਕੇ,
ਅੱਛਾ, ਚੜ੍ਹਦੇ ਪੰਜਾਬ 'ਚ ਵੀ ਇੰਝ ਹੀ ਹੁੰਦੇ ਆ?
ਹਾਂ ਯਾਰ, ਕਦੀ ਅੰਮ੍ਰਿਤਸਰ ਦੇ ਬਾਜ਼ਾਰਾਂ 'ਚ ਫਿਰੀਏ ਤੇ ਆਪਣੇ ਪਸੰਦ ਦੇ
ਰੈੱਡ ਪਲਟਾ ਲਾ ਕੇ ਮਤਲਬ ਫਿਰ
ਆਏ
ਕੱਪੜੇ ਲਈਏ, ਰੰਗ ਬਰੰਗੇ।
ਓਏ, ਆਪਾਂ ਅੰਮ੍ਰਿਤਸਰ ਦਾ ਬਾਜ਼ਾਰ ਵੇਖੀਏ ਆਪਾਂ ਕਿਸੇ ਦਿਨ ਵੀਡੀਓ ਦੇ ਵਿੱਚ,
ਹਾਂ, ਵੀਡੀਓ ਦੇ ਵਿੱਚ ਦੇਖਾਂਗੇ
ਹੂੰ ਤੇ ਬੰਦਾ
ਹਨਾ?
ਵਾਕਈ ਵਧੀਆ।
ਸ਼ਾਪਿੰਗ ਕਰੇ ਅੰਮ੍ਰਿਤਸਰ ਦੇ ਬਾਜ਼ਾਰਾਂ ਦੇ ਵਿੱਚ, ਕਿੰਨਾ ਮਜ਼ਾ ਆਵੇ।
ਇਹ ਵੀ ਗੱਲ ਸਹੀ ਹੈ।
ਚੰਡੀਗੜ੍ਹ ਦੀਆਂ ਯੂਨੀਵਰਸਿਟੀਆਂ ਵੇਖੇ, ਹਾਏ।
ਪਹਿਲੇ ਅੱਜ ਦੀ ਵੀਡੀਓ ਤੇ ਵੇਖ ਲਓ।
ਹਾਂ, ਅੱਜ
ਹਾਂ।
ਅੱਜ ਦੀ ਵੀਡੀਓ ਇੱਕ ਵੀਰੇ ਨੇ ਕਿਹਾ ਲਾਜ਼ਮੀ ਵੇਖੋ, ਤੁਸੀਂ ਕਿਉਂ ਨਹੀਂ ਵੇਖ ਰਹੇ ਇਹ ਵੀਡੀਓ ਨਾ?
ਵੀਡੀਓ ਕੀ ਆ ਜੀ? ਕਿਹੜੀ? ਅੱਛਾ, ਉਹ ਜਿਹੜੇ ਦਿਲਜੀਤ ਭਾਜੀ ਨੂੰ ਲੈ ਕੇ ਕੰਟਰੋਵਰਸੀ ਬਹੁਤ ਚੱਲ ਰਹੀ ਆ।
ਹਾਂਜੀ, KBC ਦੇ ਵਿੱਚ ਦਿਲਜੀਤ ਭਾਜੀ ਗਏ ਨੇ ਤੇ ਆਪਾਂ ਉਹ ਵੀਡੀਓ ਵੇਖਦੇ
ਉਹ ਯਾਰ, ਕਿਉਂ ਲੋਕੀ ਦਿਲਜੀਤ ਭਾਜੀ ਦੇ ਮਗਰ ਪੈ ਗਏ ਨੇ?
ਹਾਂ।
ਚਲੋ ਲਾਓ ਤਾਂ ਸਹੀ, ਇੱਕ ਦਫਾ ਦੇਖ।
ਚਲੋ ਵੀਡੀਓ ਤੇ ਵੇਖੀਏ ਪਹਿਲੇ ਕੀ ਕਹਿੰਦੇ ਨੇ।
ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਕੌਣ ਬਣੇਗਾ ਕਰੋੜਪਤੀ ਪੂਰੇ ਭਾਰਤ ਦੇ ਵਿੱਚ ਅਜਿਹਾ ਸ਼ੋਅ ਹੈ ਜਿਸ ਨੂੰ ਲੋਕ ਬੜੇ ਦਿਲਚਸਪੀ ਨਾਲ ਦੇਖਦੇ ਨੇ, ਕਿਉਂਕਿ ਲੋਕਾਂ ਨੂੰ ਉਹਦੇ ਵਿੱਚ ਨੌਲੇਜ ਪ੍ਰਾਪਤ ਹੁੰਦੀ ਹੈ। ਪਰ ਇਹ ਸ਼ੋਅ ਅੱਜ ਕੱਲ੍ਹ ਹੋਰ ਚਰਚਾ ਦਾ ਵਿਸ਼ਾ ਇਸ ਕਰਕੇ ਬਣ ਗਿਆ ਹੈ ਕਿਉਂਕਿ Diljit Dosanjh ਇਸ ਸ਼ੋਅ ਦੇ ਵਿੱਚ ਚਲੇ ਗਏ।
ਅੱਛਾ।
ਉਹਨਾਂ ਨੂੰ ਪਿਆਰ ਕਰਨ ਵਾਲੇ ਇਹ ਸ਼ੋਅ ਦੇਖਣਾ ਵੀ ਚਾਹੁੰਦੇ ਨੇ ਤੇ ਅੱਗੇ ਵੀ ਇਸ ਦੀ ਕਲਿੱਪਸ ਜੋ ਨੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਣਗੀਆਂ ਤੇ ਹੋ ਵੀ ਰਹੀਆਂ ਨੇ ਇਸ ਦੇ ਪ੍ਰੋਮੋ ਦੀਆਂ। ਤੇ Diljit Dosanjh ਦਾ ਪ੍ਰੋਮੋ ਜਿਵੇਂ ਹੀ ਚੱਲਿਆ ਕਿ ਉਹ KBC ਦੇ ਵਿੱਚ ਗਏ ਨੇ, 31 ਅਕਤੂਬਰ ਰਾਤ ਨੂੰ ਇਹ ਪ੍ਰੋਗਰਾਮ ਏਅਰ ਹੋਏਗਾ ਟੀਵੀ ਤੇ, ਤੇ ਉਸ ਤੋਂ ਬਾਅਦ ਲੋਕ ਇਹ ਪੂਰਾ ਪ੍ਰੋਗਰਾਮ ਦੇਖਣਗੇ। ਪਰ ਉਸ ਤੋਂ ਪਹਿਲਾਂ ਹੀ Diljit Dosanjh ਨੂੰ ਘੇਰਨ ਵਾਲਿਆਂ ਦੀ ਇੱਕ ਲੰਬੀ ਲਿਸਟ ਸਾਹਮਣੇ ਆ ਗਈ ਹੈ।
ਚੱਲ ਗਿਆ ਪ੍ਰੋਗਰਾਮ।
31 ਅਕਤੂਬਰ ਅਜਿਹਾ ਦਿਨ ਹੈ ਜਦੋਂ ਸ਼ੁਰੂਆਤ ਹੋਈ ਸੀ ਸਿੱਖ ਵਿਰੋਧੀ ਜੋ ਹਿੰਸਾ ਸ਼ੁਰੂ ਹੋਈ ਸੀ ਦਿੱਲੀ ਤੋਂ ਲੈ ਕੇ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ, ਤੇ ਹਜ਼ਾਰਾਂ ਸਿੱਖਾਂ ਨੂੰ ਬੜੀ ਹੀ ਬੇਰਹਿਮੀ ਨਾਲ ਮਾਰ ਦਿੱਤਾ ਗਿਆ ਸੀ। ਉਸ ਦਾ ਕਾਰਨ ਇਹ ਸੀ ਕਿ ਇੰਦਰਾ ਗਾਂਧੀ ਜੋ ਤਤਕਾਲੀ ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਦਾ ਜਦੋਂ ਕਤਲ ਹੋਇਆ ਤਾਂ ਸਿੱਖਾਂ ਦੇ ਵਿਰੁੱਧ ਹਿੰਸਾ ਫੈਲ ਗਈ ਸੀ।
ਹੂੰ ਹੂੰ
ਤੇ 31 ਅਕਤੂਬਰ ਨੂੰ ਹੀ ਇਹ ਸ਼ੋਅ ਜੋ ਔਨ ਏਅਰ ਹੋਣ ਜਾ ਰਿਹਾ ਹੈ ਸੋਨੀ ਟੀਵੀ ਤੇ, ਉਸ ਤੋਂ ਪਹਿਲਾਂ ਜਦੋਂ ਪ੍ਰੋਮੋ ਚੱਲਿਆ ਤਾਂ Diljit Dosanjh ਨੂੰ ਘੇਰਨ ਵਾਲਿਆਂ ਨੇ ਇਹ ਕਿਹਾ ਕਿ Diljit Dosanjh ਨੇ ਦੋ ਤਿੰਨ ਗਲਤੀਆਂ ਕੀਤੀਆਂ। ਪਹਿਲੀ ਗੱਲ ਤਾਂ ਇਹ ਕਿ ਜਿਸ ਦਿਨ ਇਹ ਸ਼ੋਅ ਏਅਰ ਹੋਣਾ, ਉਸ ਦਿਨ ਤੋਂ ਸਿੱਖਾਂ ਦੇ ਖਿਲਾਫ ਹਿੰਸਾ ਸ਼ੁਰੂ ਹੋ ਗਈ ਸੀ, ਤੇ ਉਸ ਤੋਂ ਪਹਿਲਾਂ Diljit Dosanjh ਜਦੋਂ ਗਏ ਤਾਂ Amitabh Bachchan ਦੇ ਪੈਰੀ ਹੱਥ ਲਗਾਇਆ ਉਹਨਾਂ ਨੇ। ਹੁਣ ਇਸ ਦੇ ਪਿੱਛੇ ਦੀ ਕਹਾਣੀ ਜੋ ਲੋਕ ਜਾਣਦੇ ਹੋਣਗੇ, ਸਮਝ ਗਏ ਹੋਣਗੇ ਕਿ ਜਦੋਂ 1984 ਦੇ ਵਿੱਚ ਸਿੱਖਾਂ ਦਾ ਕਤਲੇਆਮ ਸ਼ੁਰੂ ਹੋਇਆ ਤਾਂ ਉਸ ਵੇਲੇ ਅਜਿਹੇ ਜੋ ਇਲਜ਼ਾਮ ਲਗਾਏ ਜਾਂਦੇ ਨੇ ਕਿ ਕਈ ਵਿਵਾਦਿਤ ਬਿਆਨ Amitabh Bachchan ਵੱਲੋਂ ਦਿੱਤੇ ਗਏ ਸਨ, ਜੋ ਸਿੱਖਾਂ ਦੇ ਲਈ ਹੋਰ ਵੀ ਮਾਰੂ ਸਾਬਤ ਹੋਏ।
ਓ।
ਅੱਛਾ।
ਉਸੇ ਸਮੇਂ ਤੋਂ ਲੈ ਕੇ ਹੁਣ ਤੱਕ ਕਈ ਸਿੱਖਾਂ ਦੇ ਕਈ ਧੜੇ Amitabh Bachchan ਨੂੰ ਪਸੰਦ ਨਹੀਂ ਕਰਦੇ ਤੇ Amitabh Bachchan ਦੇ ਪੈਰੀ ਹੱਥ ਲਾਉਣਾ Diljit Dosanjh ਵੱਲੋਂ ਵੀ ਉਹਨਾਂ ਦੇ ਲਈ ਇੱਕ ਮੌਕਾ ਦੇ ਗਿਆ ਕਿ ਉਹਨਾਂ ਨੂੰ ਘੇਰਿਆ ਜਾਵੇ। Diljit Dosanjh ਇਸ ਪੂਰੇ ਪ੍ਰੋਗਰਾਮ ਦੇ ਵਿੱਚ ਜਾ ਕੇ ਵਾਪਸ ਆ ਚੁੱਕੇ ਨੇ, ਸ਼ੂਟ ਹੋ ਚੁੱਕਿਆ ਹੈ, ਏਅਰ ਹੋਣ ਵਾਲਾ 31 ਅਕਤੂਬਰ ਰਾਤ ਨੂੰ। ਪਰ ਉਸ ਤੋਂ ਪਹਿਲਾਂ Diljit Dosanjh ਨੂੰ ਕਈ ਮੀਡੀਆ ਰਿਪੋਰਟਸ ਦੇ ਮੁਤਾਬਕ ਤੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਧਮਕੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ।
ਓ।
ਓ।
ਧਮਕੀਆਂ ਦੇ ਵਿੱਚ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਗੁਰਪਤਵੰਤ ਸਿੰਘ ਪੰਨੂ ਦਾ, ਜੋ ਕਿ ਸਿੱਖ ਫॉर ਜਸਟਿਸ, ਜੋ ਕਿ ਇੱਕ ਅੱਤਵਾਦੀ ਸੰਸਥਾ ਐਲਾਨੀ ਗਈ ਹੈ ਭਾਰਤ ਸਰਕਾਰ ਵੱਲੋਂ, ਤੇ
ਓ।
ਓ।
ਗੁਰਪਤਵੰਤ ਸਿੰਘ ਪੰਨੂ ਨੇ Diljit Dosanjh ਨੂੰ ਧਮਕੀਆਂ ਵੀ ਦਿੱਤੀਆਂ। ਇਹ ਕਿਹਾ ਕਿ ਦੋਸਾਂਝ ਨੇ ਸਿੱਖਾਂ ਦੀ ਪੱਗ ਨੀਵੀਂ ਕੀਤੀ ਹੈ, ਅਜਿਹੇ ਸ਼ਖਸ ਦੇ ਪੈਰੀਂ ਹੱਥ ਲਾਏ ਨੇ ਜਿਸ ਦੇ ਖਿਲਾਫ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਹੈ, ਜਿਸ ਨੇ ਸਿੱਖਾਂ ਦੇ ਵਿਰੁੱਧ ਵਿਵਾਦਿਤ ਟਿੱਪਣੀ ਕੀਤੀ, ਵਿਵਾਦਿਤ ਬਿਆਨ ਦਿੱਤੇ, ਜਿਸ ਤੋਂ ਬਾਅਦ ਹਿੰਸਾ।
ਬਾਤ।
ਉਸ ਤੋਂ ਬਾਅਦ ਇੱਕ ਸ਼ਖਸ ਹੋਰ ਸਾਹਮਣੇ ਆਉਂਦਾ ਹੈ, ਖਾਲਸਾ ਏਡ ਇੱਕ NGO ਹੈ, ਪੂਰੀ ਦੁਨੀਆ ਦੇ ਵਿੱਚ ਮੰਨਿਆ ਪਰਮੰਨਿਆ ਨਾਮ ਹੈ, ਉਸ ਦੇ ਨਾਲ ਜੁੜੇ ਹੋਏ ਨੇ ਰਵੀ ਸਿੰਘ ਖਾਲਸਾ।
ਹਾਂ।
ਰਵੀ ਖਾਲਸਾ ਦਾ ਤੇ ਨਾਮ ਹੈ।
ਰਵੀ ਸਿੰਘ ਖਾਲਸਾ ਵੀ ਸਾਹਮਣੇ ਆਏ ਤੇ ਉਹਨਾਂ ਨੇ Diljit Dosanjh ਦੇ ਪ੍ਰਤੀ ਆਪਣੀ ਜੋ ਭੜਾਸ ਹੈ ਉਹ ਕੱਢੀ। ਹਾਲਾਂਕਿ ਇਹਨਾਂ ਸਾਰੇ ਵਿਰੋਧੀਆਂ ਨੂੰ Diljit Dosanjh ਨੇ ਆਪਣਾ ਜਵਾਬ ਵੀ ਦਿੱਤਾ ਹੈ। ਉਹਨਾਂ ਨੇ ਇਸ ਪ੍ਰੋਗਰਾਮ ਤੇ ਜਾਣ ਪਿੱਛੇ ਆਪਣੀ ਜੋ ਮਨਸ਼ਾ ਹੈ ਉਹ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਵੀ ਕੀਤੀ ਹੈ। ਉਹਨਾਂ ਦੀ ਜੋ ਜਵਾਬ ਹੈ Diljit Dosanjh ਦਾ, ਉਹ ਵੀ ਅਸੀਂ ਤੁਹਾਨੂੰ ਸੁਣਾਵਾਂਗੇ, ਪਰ ਉਸ ਤੋਂ ਪਹਿਲਾਂ ਜੋ ਰਵੀ ਸਿੰਘ ਖਾਲਸਾ ਨੇ ਉਹਨਾਂ ਨੇ ਜੋ ਆਪਣੀ ਭੜਾਸ ਕੱਢੀ ਹੈ ਉਹ ਤੁਹਾਨੂੰ ਸੁਣਾਉਣੀ ਲਾਜ਼ਮੀ ਹੈ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਸਾਨੂੰ ਲੋੜ ਨਹੀਂ ਹੈ ਅਜਿਹੇ ਪੈਸੇ ਦੇ ਅਜਿਹੇ ਮੰਚ ਤੇ ਜਿੱਥੇ ਜਾ ਕੇ Diljit Dosanjh ਨੇ Amitabh Bachchan ਦੇ ਪੈਰੀ ਹੱਥ ਲਾਇਆ ਹੈ। ਭਾਵੇਂ ਉਹ ਫਲੱਡ ਲਈ ਪੈਸੇ ਇਕੱਠੇ ਕਰਨ ਦੇ ਲਈ ਗਏ ਸਨ, ਪਰ ਉਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਰਵੀ ਸਿੰਘ ਖਾਲਸਾ ਕੀ ਕਹਿ ਰਹੇ ਨੇ ਉਹ ਜ਼ਰੂਰ ਸੁਣੋ।
ਇਹ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਦਿਲਜੀਤ, ਤੂੰ ਹਟਦਾ ਵੀ ਨਹੀਂ ਗਲਤੀ ਕਰਨ ਨੂੰ।
ਬਿਲਕੁਲ ਗੱਲ ਆ।
ਜਦੋਂ ਕਿੰਨੀ ਵਾਰੀ ਕਿਹਾ ਕਿ ਇੱਦਾਂ ਬੰਦੇ ਤੋਂ ਦੂਰ ਰਹਿ, ਆਪਣਾ ਕੰਮ ਕਰੀ ਜਾ, ਤੂੰ ਬਹੁਤ ਵੱਡਾ ਸੁਪਰਸਟਾਰ ਆ, ਸਾਰਿਆਂ ਨੂੰ ਪੰਜਾਬੀਆਂ ਤੇਰੇ ਉੱਪਰ ਮਾਣ ਆ, ਪਰ ਤੁਸੀਂ ਇਹ ਫੰਡ ਰੇਜ਼ ਨਹੀਂ ਹੋ ਰਹੀ ਸਾਰੀ, ਸਮਝੋ ਤੁਸੀਂ ਗੱਲ ਇਹ। ਜਿਹੜੇ ਬੰਦੇ ਉੱਪਰ ਇੰਨੇ ਵੱਡੇ Amitabh Bachchan ਦੇ ਵਿੱਚ ਇਲਜ਼ਾਮ ਐਲੀਗੇਸ਼ਨ ਲੱਗੇ ਹੋ ਆ ਜੈਨੋਸਾਈਡ ਦੇ, ਉਹਨੂੰ ਚਿੱਟੀ ਚਿੱਟੀ ਜਿਹੜੀ ਕਹਿ ਲਓ ਵੀ ਜਿਹੜੀ ਸਾਫ਼ ਕਰਕੇ ਜਿਹੜੀ ਵੀ ਸਾਰੀ ਸਫਾਈ ਕਰ ਰਹੇ ਉਹਦੀ Diljit Dosanjh ਉਹਨਾਂ ਬਹਿ ਕੇ ਉਸ ਟਾਈਮ 'ਤੇ ਬਰੋਡਕਾਸਟ ਕਰਕੇ ਇਹਨਾਂ ਨੂੰ ਦਿਲਜੀਤ ਵੱਲੋਂ ਇੱਕ ਮੈਸੇਜ ਆ ਰਿਹਾ ਆ, ਉਸ ਵੇਲੇ ਸ਼ੋਅ ਹੋਊਗਾ, ਇਹ ਪੰਜਾਬ ਦੇ ਫੰਡ ਰੇਜ਼ਿੰਗ ਕਰੂਗੇ ਤਾਂ ਉਹਨਾਂ ਦੀ ਬੱਲੇ ਬੱਲੇ ਹੋਊਗੀ Amitabh Bachchan ਦੀ। ਜਦੋਂ ਹਰ ਸਾਲ ਅਸੀਂ ਇਹਨਾਂ ਦੀ ਗੱਲ ਕਰਦੇ ਹਾਂ ਵੀ ਇਹ ਬੰਦੇ ਨੂੰ ਸਾਨੂੰ ਇਨਸਾਫ ਚਾਹੀਦਾ, ਇਹ ਸੱਚ ਬੋਲਿਆ ਕਿ ਉਸ ਵੇਲੇ ਕੀ ਹੋਇਆ, ਜਿੰਨੇ ਇਲਜ਼ਾਮ ਲੱਗੇ ਉਹਦੇ ਉੱਪਰ Amitabh Bachchan ਉੱਪਰ। ਭਾਈ ਖਾਲੜਾ ਸਾਹਿਬ ਦੀ ਮੂਵੀ ਬਣਾ ਕੇ ਇਹ ਕਹਿੰਦਾ ਸਾਡੀ ਬੈਨ ਕਰ ਦਿੱਤੀ ਇੰਡੀਆ ਵਿੱਚ, ਤਾਂ ਤੁਸੀਂ ਜਾ ਕੇ ਤਾਂ ਵੀ ਤੂੰ ਇੱਦਾਂ ਦੇ ਬੰਦੇ ਨਾਲ ਬਹਿਣਾ ਜਾ ਕੇ ਦਿਲਜੀਤ।
ਪਤਾ ਨਹੀਂ ਜਾਂ ਨਸ਼ਾ ਚੜ੍ਹ ਜਾਂਦਾ ਫੇਮ ਦਾ ਜਾਂ ਪੈਸੇ ਦਾ, ਪਤਾ ਨਹੀਂ ਕੀ, ਅੱਜ ਕੱਲ੍ਹ ਬੰਦੇ ਸਾਰੇ ਬਦਲ ਜਾਂਦੇ, ਕੋਈ ਪਰਵਾਹ ਨਹੀਂ। ਇੱਕ ਪਾਸੇ ਰੋਣਾ ਸਾਨੂੰ 84 ਦਾ ਦੁੱਖ ਆ, ਅਸੀਂ ਖੜ੍ਹੇ ਹਾਂ ਪੰਜਾਬ ਲਈ, ਤੇ ਦੂਜੇ ਪਾਸੇ ਤੁਸੀਂ ਜਾ ਕੇ ਇੱਦਾਂ ਦੇ ਕੰਮ ਕਰਦੇ।
ਜਦੋਂ ਇਹ ਸਾਰੀ ਗੱਲਬਾਤ ਹੋ ਰਹੀ ਸੀ ਤਾਂ Diljit Dosanjh ਦੇ ਜੋ ਬਿਆਨ ਕਹੀਏ ਜਾਂ ਜਵਾਬ ਕਹੀਏ, ਉਸ ਦੀ ਉਡੀਕ ਬਹੁਤ ਸਾਰੇ ਲੋਕਾਂ ਨੂੰ ਸੀ। ਤਾਂ Diljit Dosanjh ਨੇ ਇਸ ਬਾਰੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਪਾਈ ਤੇ ਉਹਨਾਂ ਨੇ ਉਹਨਾਂ ਸਾਰੇ ਲੋਕਾਂ ਨੂੰ ਜਵਾਬ ਦਿੱਤਾ ਕਿ ਆਖਿਰਕਾਰ ਉਹ KBC ਦੇ ਮੰਚ ਤੇ ਗਏ ਕਿਉਂ ਸੀ। ਤਾਂ ਉਹ ਤੁਹਾਨੂੰ ਅਸੀਂ ਦਿਖਾ ਦਈਏ ਕਿ ਦਿਲਜੀਤ ਦੋਸਾਂਝ ਨੇ ਆਪਣੇ ਇਸ ਜਵਾਬ ਵਿੱਚ ਕਿਹਾ ਕੀ ਹੈ।
ਨਾ ਮੈਂ ਕਿਸੇ ਫਿਲਮ ਦੀ ਪ੍ਰਮੋਸ਼ਨ ਲਈ ਗਿਆ ਸੀ, ਨਾ ਕਿਸੇ ਗਾਣੇ ਦੀ ਪ੍ਰਮੋਸ਼ਨ ਲਈ, ਫਲੱਡ ਲਈ ਗਿਆ ਸੀ।
ਨਾ ਮੈਂ ਕਿਸੇ ਫਿਲਮ ਦੀ ਪ੍ਰਮੋਸ਼ਨ ਲਈ ਗਿਆ ਸੀ, ਨਾ ਕਿਸੇ ਗਾਣੇ ਦੀ
ਹਾਂ, ਉਹ ਦੇਖੋ ਨਾ।
ਗਾਣੇ ਦੀ ਪ੍ਰਮੋਸ਼ਨ ਲਈ, ਫਲੱਡ ਲਈ
ਪ੍ਰਮੋਸ਼ਨ ਲਈ। ਫਲੱਡ।
ਫਲੱਡ ਲਈ ਗਿਆ ਸੀਗਾ ਕਿ ਨੈਸ਼ਨਲ ਲੈਵਲ ਤੇ ਗੱਲ ਹੋਵੇ ਤੇ ਲੋਕੀ ਡੋਨੇਟ ਕਰ ਸਕਣ।
ਗਿਆ ਸੀ, ਡੋਨੇਸ਼ਨ ਲੈਣ। ਮੈਨੂੰ ਲੱਗਦਾ ਕਿ ਨੈਸ਼ਨਲ ਲੈਵਲ ਤੇ ਗੱਲ ਹੋਵੇ, ਡੋਨੇਟ ਕਰ ਸਕਣ।
ਹਮ।
ਦੇਖੋ ਨਾ, ਉਹਨਾਂ ਦੀ ਵੀ ਸੋਚ ਇੱਕ ਪਾਸੇ।
ਉਹਨਾਂ ਨੇ ਜੋ ਲਿਖਿਆ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਆਪਣੀ ਫੋਟੋ ਪਾਈ ਤੇ ਪੰਜਾਬ ਲਿਖਿਆ ਤੇ ਥੱਲੇ ਲਿਖਿਆ ਉਹਨਾਂ ਨੇ ਕਿ ਨਾ ਮੈਂ ਕਿਸੇ ਫਿਲਮ ਦੀ ਪ੍ਰਮੋਸ਼ਨ ਲਈ ਗਿਆ ਸੀ, ਨਾ ਕਿਸੇ ਗਾਣੇ ਦੀ ਪ੍ਰਮੋਸ਼ਨ ਲਈ,
ਅੱਛਾ, ਉਹ ਪੰਜਾਬ ਆ।
ਪੰਜਾਬ, ਹਾਂ।
ਪੰਜਾਬ ਫਲੱਡਸ ਲਈ ਗਿਆ ਸੀ ਕਿ ਨੈਸ਼ਨਲ ਲੈਵਲ ਤੇ ਗੱਲ ਹੋਵੇ ਤੇ ਲੋਕ ਡੋਨੇਟ ਕਰ ਸਕਣ।
ਹੂੰ
ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਨੇ ਤਬਾਹੀ ਮਚਾਈ ਹੈ, ਉਸ ਦੇ ਨਾਲ ਬਹੁਤ ਸਾਰੀ ਜ਼ਿੰਦਗੀਆਂ ਨੂੰ ਅਸਰ ਪਿਆ ਹੈ ਤੇ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਕਲਾਕਾਰ ਸਾਹਮਣੇ ਆਏ, ਦਿਲਜੀਤ ਵੀ ਉਹਨਾਂ ਦੇ ਵਿੱਚ ਸ਼ਾਮਲ ਸਨ, ਜਿਨ੍ਹਾਂ ਨੇ ਪ੍ਰਭਾਵਿਤ ਲੋਕਾਂ ਦੇ ਲਈ ਮਦਦ ਪਹੁੰਚਾਈ ਸੀ।
ਹੂੰ
ਤਾਂ Diljit Dosanj ਨੇ ਆਪਣਾ ਜੋ ਜਵਾਬ ਦਿੱਤਾ, ਉਹਦੇ 'ਚ ਉਹਨਾਂ ਨੇ ਕਿਹਾ ਕਿ ਕਿਸੇ ਵੀ ਗਾਣੇ, ਕਿਸੇ ਵੀ ਫਿਲਮ ਦੀ ਪ੍ਰਮੋਸ਼ਨ ਲਈ ਮੈਂ ਨਹੀਂ ਗਿਆ ਸੀ, ਸਿਰਫ ਔਰ ਸਿਰਫ ਪੰਜਾਬ ਦੇ ਲੋਕਾਂ ਨੂੰ ਜੋ ਕਿ ਹੜ੍ਹ ਪ੍ਰਭਾਵਿਤ ਨੇ, ਉਹਨਾਂ ਦੀ ਮਾਲੀ ਮਦਦ ਹੋ ਸਕੇ, ਇਸ ਲਈ ਇਸ ਮੰਚ ਨੂੰ ਮੈਂ ਚੁਣਿਆ। ਤਾਂ Diljit Dosanj ਨੇ ਆਪਣੇ ਵਿਰੋਧੀਆਂ ਨੂੰ ਕਿਸੇ ਵੀ ਹੋਰ ਗੱਲ ਨਾਲ ਜਵਾਬ ਨਹੀਂ ਦਿੱਤਾ ਜਾਂ ਜਿਸ ਗੱਲ ਨੂੰ ਲੈ ਕੇ ਵਿਰੋਧੀ ਉਹਨਾਂ ਨੂੰ ਘੇਰ ਰਹੇ ਨੇ ਉਸ ਕਰਕੇ ਜਵਾਬ ਨਹੀਂ ਦਿੱਤਾ, ਪਰ ਉਹਨਾਂ ਨੇ ਜੋ ਗੱਲ ਸਦੀ ਤੇ ਸਾਫ਼ ਸ਼ਬਦਾਂ ਵਿੱਚ ਦਿੱਤਾ ਕਿ ਮੈਂ ਹੜ੍ਹ ਪੀੜਤਾਂ ਦੇ ਲਈ KBC ਦੇ ਮੰਚ ਤੇ ਗਿਆ ਸੀ। ਪਰ ਜੋ ਉਹਨਾਂ ਦੇ ਵਿਰੋਧੀ ਨੇ, ਉਹਨਾਂ ਵੱਲੋਂ ਇੱਕ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਜੋ ਐਪੀਸੋਡ ਏਅਰ ਕਰਨ ਦਾ ਦਿਨ ਹੋਇਆ, ਯਾਨੀ ਕਿ ਔਨ ਏਅਰ ਪਾਉਣ ਦਾ, ਜੋ ਟੀਵੀ ਤੇ ਆਉਣ ਦਾ ਦਿਨ ਚੁਣਿਆ ਗਿਆ, ਉਹ 31 ਅਕਤੂਬਰ ਚੁਣਿਆ ਗਿਆ। ਤੁਹਾਨੂੰ ਪਤਾ ਕਿ 31 ਅਕਤੂਬਰ ਤੋਂ ਲੈ ਕੇ 5 ਨਵੰਬਰ ਤੱਕ ਸਿੱਖ ਨਸਲਕੁਸ਼ੀ ਹੋਈ ਸੀ ਭਾਰਤ ਦੇ ਕਈ ਹਿੱਸਿਆਂ ਸਣੇ ਦਿੱਲੀ। ਦਿੱਲੀ ਦੇ ਵਿੱਚ ਇਹ ਗਿਣਤੀ ਜ਼ਿਆਦਾ ਸੀ, ਜਦੋਂ ਸਿੱਖਾਂ ਨੂੰ ਬੜੀ ਹੀ ਬੇਰਹਿਮੀ ਨਾਲ ਘੇਰ ਘੇਰ ਕੇ ਮਾਰਿਆ ਗਿਆ, ਕੁੱਟਿਆ ਗਿਆ ਤੇ ਉਹਨਾਂ ਦੇ ਕਤਲ ਕੀਤੇ ਗਏ। ਤੇ ਇਸੇ ਨੂੰ ਲੈ ਕੇ ਲੋਕਾਂ ਨੇ ਸਵਾਲ ਚੁੱਕਿਆ ਕਿ ਇਹ ਸੋਚੀ ਸਮਝੀ ਇੱਕ ਰਣਨੀਤੀ ਦੇ ਤਹਿਤ ਦਿਲਜੀਤ ਨੂੰ ਇਸ ਸ਼ੋਅ ਦੇ ਵਿੱਚ ਬੁਲਾਇਆ ਗਿਆ ਤੇ ਇਸ ਐਪੀਸੋਡ ਨੂੰ ਔਨ ਏਅਰ ਕਰਨ ਦੀ ਜੋ ਤਰੀਕ ਚੁਣੀ ਗਈ, ਜੋ ਦਿਨ ਚੁਣਿਆ ਗਿਆ, ਉਹ ਇੱਕ ਰਣਨੀਤੀ ਦੇ ਤਹਿਤ ਚੁਣਿਆ ਗਿਆ, ਜੋ ਕਿ ਬਣਦਾ ਹੈ 31 ਅਕਤੂਬਰ।
ਅੱਛਾ ਯਾਰ, ਕਿੰਨੀ ਵੱਡੀ ਕੰਟਰੋਵਰਸੀ ਦੇ ਵਿੱਚ ਆ ਗਏ ਨੇ ਨਾ ਦਿਲਜੀਤ,
ਪੂਰਾ ਐਪੀਸੋਡ देखने के लिए।
ਦਿਲਜੀਤ ਭਾਜੀ ਯਾਰ, ਇੱਥੇ ਤੱਕ ਹੁਣ ਧਮਕੀਆਂ ਦੇਣ ਲੱਗ ਗਏ ਉਹਨਾਂ ਨੂੰ।
ਹਨਾ? ਅੱਛਾ, ਦੇਖੋ ਕਿਹਾ ਕਿ ਤੇ ਪਤਾ ਨਹੀਂ ਉਹਨੂੰ ਫੇਮ ਦਾ ਨਸ਼ਾ ਚੜ ਗਿਆ ਜਾਂ ਪੈਸਾ ਆ ਗਿਆ। ਮੇਰਾ ਨਹੀਂ ਖਿਆਲ ਕਿ ਦਿਲਜੀਤ ਐਵੇਂ ਦੇ ਨੇ।
ਨਹੀਂ, ਦਿਲਜੀਤ ਬੰਦਾ ਤੇ ਇਹੋ ਜਿਹਾ ਨਹੀਂ
ਐਵੇਂ ਦੇ ਨਹੀਂ ਆ। ਦੇਖੋ,
ਦਿਲਜੀਤ ਐਵੇਂ ਦੇ ਨਹੀਂ ਹੈਗੇ।
ਆ।
ਉਹਨਾਂ ਨੇ ਫਿਰ ਸਟੋਰੀ ਲਾ ਕੇ ਉਹਨਾਂ ਨੇ ਆ ਵੀ ਕਿਹਾ ਕਿ ਮੈਂ ਫਲੱਡ ਦੀ ਵਜ੍ਹਾ ਤੋਂ ਗਿਆ ਸੀਗਾ ਕਿ ਪੰਜਾਬ ਫਲੱਡ ਤੇ ਜਿਹੜਾ ਵਾ ਉਹ ਗੱਲ ਹੋ ਸਕੇ ਨੈਸ਼ਨਲ ਲੈਵਲ ਤੇ, ਹਰ ਕੋਈ ਡੋਨੇਟ ਕਰੇ।
ਨੈਸ਼ਨਲ ਲੈਵਲ ਤੇ, ਹਾਂ, ਕਿ ਉਂਝ ਲੋਕੀ ਹੋ ਸਕਦਾ ਕਿ ਉਂਝ ਡੋਨੇਟ ਨਹੀਂ ਕਰ ਰਹੇ ਹੋਣਗੇ, ਤੇ ਮੈਂ
ਹਾਂ, ਤੇ
ਹੂੰ
ਏਡੇ ਵੱਡੇ ਪ੍ਰੋਗਰਾਮ ਵਿੱਚ ਜਾਵਾਂ, KBC ਹੁਣ ਛੋਟਾ ਪ੍ਰੋਗਰਾਮ ਤੇ ਨਹੀਂ ਹੈ ਨਾ, ਕਿ ਮੈਂ ਏਡੇ ਵੱਡੇ ਪ੍ਰੋਗਰਾਮ ਤੇ ਜਾਵਾਂ ਤੇ ਮੈਂ ਨੈਸ਼ਨਲ ਲੈਵਲ ਤੇ ਜਾ ਕੇ ਗੱਲ ਕਰ ਸਕਾਂ ਕਿ ਲੋਕੀ ਡੋਨੇਟ ਦੇਣ ਜ਼ਿਆਦਾ ਤੋਂ ਜ਼ਿਆਦਾ।
ਹੂੰ, ਬਿਲਕੁਲ। ਹੂੰ, ਬਿਲਕੁਲ ਐਵੇਂ ਹੀ ਆ।
ਅੱਛਾ, ਉਹਨੂੰ 31 ਅਕਤੂਬਰ ਦੇ ਨਾਲ ਜੋੜਨਾ ਵੀ ਮੇਰਾ ਖਿਆਲ ਆ ਨਹੀਂ ਸਹੀ, ਹਨਾ?
ਹਾਂ, ਕਿਉਂਕਿ ਉਹਨਾਂ ਦਾ ਤੇ ਇੱਕ ਦਿਨ ਹੁੰਦਾ ਹੈ ਜਿੱਦਣ KBC ਲੱਗਣਾ ਹੁੰਦਾ।
ਨਹੀਂ ਸਹੀ। ਦੇਖੋ,
ਉਹ ਹੁਣ 31 ਤਰੀਕ ਨੂੰ ਆ ਗਿਆ ਤੇ ਉਹ ਹੁਣ 31 ਤਰੀਕ ਨੂੰ ਆ ਗਿਆ ਤੇ ਇਹਦੇ ਵਿੱਚ ਡਜ਼ਨ ਕੋਈ ਐਡਾ ਮੈਨੂੰ।
ਬਿਲਕੁਲ, ਕੀ ਪਤਾ ਉਹ ਵੀਕਐਂਡ ਤੇ ਲੱਗਦਾ ਹੋਵੇ। ਕੀ ਪਤਾ ਉਹ ਜੁਮੇ ਨੂੰ ਲੱਗਦਾ ਹੋਵੇ, ਹਨਾ?
ਬਿਲਕੁਲ।
ਹਾਂ।
ਐਵੇਂ ਹੀ ਹੈ ਨਾ, ਜੁਮੇ ਸੀ ਨਾ 31 ਅਕਤੂਬਰ ਨੂੰ।
ਹੂੰ। ਹਾਂ।
ਯਾਰ, ਵੈਸੇ ਗਲਤ ਹੋਇਆ ਵਾ, ਹਨਾ?
ਹੂੰ।
ਹਾਂ ਯਾਰ, ਵੈਸੇ
ਅੱਛਾ, ਪੰਨੂ ਜਿਹੜੇ ਨੇ ਨਾ, ਉਹਨਾਂ ਦਾ ਬਿਆਨ ਮੈਂ ਸੁਣਿਆ ਸੀ, ਉਹਨਾਂ ਨੇ ਐਵੇਂ ਦੀ ਕੋਈ ਗੱਲ ਨਹੀਂ
ਯਾਰ ਗਲਤ ਕੰਟਰੋਲ।
ਹਾਂ, ਉਹ ਕਹਿ ਰਹੇ
ਕੀਤੀ।
ਹਾਂ।
ਸੀਗੇ ਕਿ ਗੁਰਪਤਵੰਤ ਸਿੰਘ ਪੰਨੂ ਤੋਂ ਰਿਲੇਟਡ ਜਿਹੜੀ ਆ ਉਹ ਗੱਲਾਂ ਹੀ ਬਣ ਰਹੀ ਹੈ, ਲੇਕਿਨ ਮਤਲਬ ਦੇਖੋ ਨਾ, ਅਗਰ ਕਿਸੇ ਨੇ ਮਤਲਬ ਕਿ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਨਾ, ਤੇ ਉਸ ਗੱਲ ਨੂੰ ਵੀ ਜਿਹੜੇ ਨਾ ਨੈਗੇਟਿਵ ਵੇ ਤੇ ਲੈ ਕੇ ਜਾ ਰਹੇ ਨੇ, ਮਤਲਬ ਕਿ
ਹਾਂ।
ਉਹਨੂੰ ਇਹਦੇ ਨਾਲ ਜੋੜ ਰਹੇ ਨੇ 31 ਅਕਤੂਬਰ ਦੇ ਨਾਲ।
ਇਹਦੇ ਨਾਲ ਜੋੜ ਰਹੇ ਨੇ, ਬਿਲਕੁਲ।
ਹੂੰ।
ਹੁਣ ਦੇਖੋ ਨਾ, ਅਗਰ ਅਸੀਂ ਦਿਲਜੀਤ ਭਾਜੀ ਦੀ ਗੱਲ ਕਰਾਂਗੇ ਨਾ, ਤੇ ਦਿਲਜੀਤ ਭਾਜੀ ਦੀ ਗੱਲ ਤੇ ਅਸੀਂ ਆਪਣੇ ਤੌਰ ਤੇ ਕੀਤੀ ਹੈ, ਲੇਕਿਨ ਉਸ ਨੂੰ ਵੀ ਕੀ ਆ, ਉਸ ਤੋਂ ਜੋੜਿਆ ਜਾਏਗਾ ਕਿ ਇਹਨੇ ਇਹਦੇ ਖਿਲਾਫ ਗੱਲ ਕੀਤੀ ਹੈ
ਹੂੰ। ਹਾਂ।
ਬਿਲਕੁਲ।
ਜਾਣ ਬੁੱਝ ਕੇ ਸਾਨੂੰ।
ਲੇਕਿਨ ਉਹੀ ਨਾ ਕਿ ਦਿਲਜੀਤ ਭਾਜੀ ਨੂੰ ਹੁਣ ਆਪਣੇ ਮੁਖਲਸ ਹੋਣ ਦਾ ਉਹ ਕਿਸੇ ਨੂੰ ਯਕੀਨ ਤੇ ਨਹੀਂ ਦਵਾ ਸਕਦੇ ਕਿ ਉਹ ਕਿੰਨੇ ਕੁ ਮੁਖਲਸ ਨੇ।
ਦੇਖੋ, ਹਰ ਕੰਮ 'ਚ ਉਹ ਅੱਗੇ ਰਹੇ ਨੇ, ਆਪਣੇ ਪੰਜਾਬ
ਯਾਰ ਤੁਸੀਂ
ਹੂੰ।
ਦੇ ਨਾਲ ਖੜੇ ਰਹੇ ਨੇ। ਉਹਨਾਂ ਨੇ ਇੰਨੀਆਂ ਅੱਛੀਆਂ ਅੱਛੀਆਂ ਮੂਵੀਜ਼ ਬਣਾਈਆਂ ਨੇ।
ਯਾਰ ਉਹੀ ਨਾ, ਦੇਖੋ ਮੰਨਿਆ,
ਪੰਜਾਬ 95 ਜਦੋਂ ਨਹੀਂ ਆਈ, ਉਦੋਂ ਵੀ ਉਹ ਬਹੁਤ
ਹਾਂ।
ਹਾਂ, ਮੰਨਿਆ ਕਿ ਚਲੋ Amitabh Bachchan ਦੇ ਕੁਛ ਐਸੇ ਬਿਆਨ ਸੀਗੇ 84 ਤੋਂ ਰਿਲੇਟਡ ਜੋ ਨਹੀਂ ਸੁਣਨ ਵਾਲੇ ਸੀਗੇ, ਠੀਕ ਆ, ਉਹ ਇੱਕ ਗੱਲ ਜਿਹੜੀ ਆ ਉਹ ਸਾਈਡ ਤੇ ਰਹਿ ਗਈ, ਠੀਕ ਹੈ ਨਾ।
ਪਰੇਸ਼ਾਨ ਸੀ।
ਲੇਕਿਨ ਤੁਸੀਂ ਆਹ ਦੇਖੋ, ਇੱਕ ਮਤਲਬ ਕਿ ਦਿਲਜੀਤ ਭਾਜੀ ਦੇਖੋ ਆਪਣੇ ਪੰਜਾਬੀ ਸਟਾਈਲ ਦੇ ਵਿੱਚ ਪੱਗ ਬੰਨ੍ਹ ਕੇ ਉਸ ਸ਼ੋਅ ਦੇ ਵਿੱਚ ਜਾ ਰਿਹਾ।
ਬਿਲਕੁਲ।
ਹੂੰ।
ਇੱਕ ਤੇ ਉਹ ਆਪਣੀ ਪੱਗ ਨੂੰ ਪ੍ਰਮੋਟ ਕਰ ਰਿਹਾ, ਪੰਜਾਬ ਨੂੰ ਪ੍ਰਮੋਟ ਕਰ ਰਿਹਾ, ਠੀਕ ਹੈ ਨਾ।
ਹੂੰ। ਪੰਜਾਬੀਆਂ ਦਾ ਸਿਰ ਫਕਰ ਨਾਲ ਬੁਲੰਦ ਹੋ ਰਿਹਾ।
ਦੂਸਰੀ ਸਾਈਡ ਤੇ ਉਹ ਨੈਸ਼ਨਲ ਲੈਵਲ ਤੇ ਗੱਲ ਕਰਨਾ ਚਾਹ ਰਿਹਾ ਕਿ ਜੋ ਮਤਲਬ ਕਿ ਹੜ੍ਹ ਆਏ ਨੇ, ਉਹਨਾਂ ਦੀ ਜਿਹੜੀ ਆ ਨੈਸ਼ਨਲ ਲੈਵਲ ਤੇ ਗੱਲ ਹੋ ਸਕੇ, ਉਹਨਾਂ ਦੀ ਮਦਦ ਹੋ ਸਕੇ।
ਪੰਜਾਬ ਦੇ ਵਿੱਚ ਹੜ੍ਹ ਆਏ ਨੇ ਜਿਹੜੇ। ਹੂੰ। ਹੂੰ।
ਦੇਖੋ,
ਇਸ ਚੀਜ਼ ਨੂੰ ਵੀ ਤਾਂ ਦੇਖੋ।
ਹੂੰ।
ਦਿਲਜੀਤ ਨੇ ਸਿਰਫ ਪੰਜਾਬ ਦਾ ਨਾਮ ਨਹੀਂ ਰੋਸ਼ਨ ਕੀਤਾ, ਉਹ ਪੂਰੀ ਇੰਡੀਆ ਨੂੰ ਰਿਪਰੈਜ਼ੈਂਟ ਕਰਦੇ ਨੇ।
ਹੂੰ।
ਹਾਂਜੀ,
ਉਹ ਹਰ ਜਗ੍ਹਾ ਤੇ ਆਪਣਾ ਫਲੈਗ ਲੈ ਕੇ ਜਾਂਦੇ ਨੇ। ਆਪਣੇ ਪੰਜਾਬ ਦੀ ਗੱਲ ਜਦੋਂ ਕਰਦੇ ਨੇ, ਨਾਲ ਆਪਣੀ ਇੰਡੀਆ ਦੀ ਵੀ ਗੱਲ ਕਰਦੇ ਨੇ।
ਹੂੰ। ਹੂੰ।
ਬਿਲਕੁਲ।
ਉਹ ਇਹ ਨਹੀਂ ਕਿ ਉਹ ਮਤਲਬ ਉਹਨਾਂ ਦੇ ਵਿੱਚ ਕੋਈ ਇਕੁਐਲਿਟੀ ਨਹੀਂ ਹੋਏਗੀ।
ਔਰ ਜਿੱਥੇ ਤੱਕ ਉਹਨਾਂ ਤੇ ਇੰਨੀ ਕੰਟਰੋਵਰਸੀ ਬਣਾਈ ਜਾ ਰਹੀ ਹੈ, ਇੰਨੀ ਕੰਟਰੋਵਰਸੀ ਬਣਾਉਣ ਦਾ ਕੋਈ ਮੈਨੂੰ ਤਾਂ ਨਹੀਂ ਲੱਗਦਾ ਕਿ
ਯਾਰ ਹਾਂ, ਮੈਂ ਵੀ ਆਹੀ ਗੱਲ ਕਰ ਰਹੀ ਹਾਂ ਕਿ
ਯਾਰ, ਜਦੋਂ ਬੰਦਾ ਥੋੜਾ ਜਿਹਾ ਫੇਮਸ ਹੋ ਜਾਂਦਾ ਨਾ, ਉਹ ਕੰਟਰੋਵਰਸੀਜ਼ ਉਹਦੇ ਪਿੱਛੇ ਪਿੱਛੇ ਜਾਂਦੀਆਂ ਨੇ।
ਉਦੋਂ ਲੋਕ ਉਹਦੇ ਖਿਲਾਫ ਹੋ ਜਾਂਦੇ ਨੇ।
ਯਾਰ ਪੂਰੀ ਦੁਨੀਆ ਦੇਖੋ ਉਹਨਾਂ ਦੀ ਫੈਨ ਆ, ਉਹ ਇੰਨੀ ਤਰੱਕੀ ਕਰ ਰਿਹਾ ਕਿ ਜਿਹੜਾ ਬੰਦਾ ਤਰੱਕੀ ਕਰੇਗਾ, ਖਾਸ ਤੌਰ ਤੇ ਜਿਹੜਾ ਵੀ ਪੰਜਾਬੀ ਤਰੱਕੀ ਵਾਸਤੇ ਉੱਪਰ ਚੜ੍ਹਦਾ ਹੈ, ਆਖਰ ਉਹਦੇ ਖਿਲਾਫ ਹੀ ਕਿਉਂ ਕੰਟਰੋਵਰਸੀ
ਹਾਂ। ਹਾਂ। ਹੂੰ।
ਅੱਛਾ, ਦੇਖੋ,
ਹੂੰ।
ਕਰਦੇ ਆ?
ਜਦੋਂ ਉਹ ਸਿਡਨੀ ਦਾ ਔਰਾ ਟੂਰ ਹੁਣ ਕਰਕੇ ਆਏ ਨੇ,
ਹਾਂ।
ਹਾਂ।
ਤੁਹਾਨੂੰ ਪਤਾ ਉੱਥੇ ਜਿੰਨੀਆਂ ਵੀ ਅੰਗਰੇਜ਼ਨੀਆਂ ਜਾਂ ਜੋ ਵੀ ਹੋਣਗੀਆਂ, ਉਹ ਕੀ ਕਹਿੰਦੀਆਂ ਹੋਣਗੀਆਂ? ਪੱਗ ਵਾਲਾ ਮੁੰਡਾ,
ਹੂੰ।
ਹੂੰ।
ਪੱਗ ਵਾਲਾ ਬੋਏ।
ਪੰਜਾਬ ਤੋਂ।
ਠੀਕ ਆ, ਤੇ ਉਹ ਫਿਰ ਉਹ ਇਸ ਚੀਜ਼ ਨੂੰ ਦੇਖਣਗੀਆਂ ਕਿ ਉਹ ਪੰਜਾਬ ਤੋਂ ਆਇਆ, ਉਹ ਇੰਡੀਆ ਤੋਂ ਆਇਆ ਵਾ।
ਹੂੰ। ਹੂੰ।
ਮਤਲਬ ਇਸ ਚੀਜ਼ ਨੂੰ ਵੇਖੋ ਨਾ।
ਬਾਕੀ ਜੀ ਇਹ ਹੁਣ
ਔਰ ਜਿੱਥੇ ਤੱਕ ਉਹਨਾਂ ਦੀ ਗੱਲ ਰਹਿ ਗਈ ਕਿ ਉਹਨਾਂ ਨੇ Amitabh Bachchan ਦੇ ਪੈਰ ਛੂਏ ਨੇ, ਮੈਨੂੰ ਲੱਗਦਾ ਕਿ ਸ਼ਾਇਦ ਉਹਨਾਂ ਨੇ ਵੱਡੇ ਕਰਕੇ ਇੱਕ ਸਨਮਾਨ ਦਿੱਤਾ ਹੋਏਗਾ ਕਿ ਮੇਰੇ ਤੋਂ ਉਮਰ 'ਚ ਵੱਡੇ ਨੇ, ਕਿਉਂਕਿ
ਹਮ।
ਉਮਰ ਤੋਂ
ਲਾਜ਼ਮੀ ਤਾਂ ਨਹੀਂ ਹੈ ਉਮਰ ਦਾ ਤਕਾਜ਼ਾ ਆਏ ਕਿ ਹੁਣ ਸਾਡੇ ਘਰ ਕੋਈ ਸਾਡਾ ਵੱਡਾ ਆ ਜਾਵੇ ਤੇ ਸਾਡਾ ਕੀ ਹੁੰਦਾ, ਸਾਡੀ ਵੀ ਤਾਂ ਕੋਸ਼ਿਸ਼ ਆਹੀ ਹੁੰਦੀ ਹੈ ਨਾ।
ਯਾਰ ਦੇਖੋ, ਸਾਡੇ ਜਿਹੜੇ ਸਿੱਖ ਭਰਾ ਵਾ, ਜਿਹੜੇ ਸਿੱਖ ਕੌਮ ਦੇ ਜਿਹੜੇ ਗੁਰੂ ਗੁਜ਼ਰੇ ਹੋਏ ਆ, ਜਾਂ ਆਪਣੇ ਪਾਕਿਸਤਾਨ ਦੇ ਸਾਡੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ, ਦੇਖੋ ਨਾ ਕਿ ਇਹ ਤੇ ਬਈ ਦੁਸ਼ਮਣਾਂ ਦੇ ਪੱਥਰ ਵੀ ਬਰਦਾਸ਼ਤ ਕਰਦੇ ਹੁੰਦੇ ਸੀਗੇ, ਇਹ ਤੇ ਮਤਲਬ ਕਿ ਦੁਸ਼ਮਣਾਂ ਨੂੰ ਸਲਾਮ ਵੀ ਕਰਦੇ ਹੁੰਦੇ ਸੀਗੇ।
ਹਾਂ। ਹਾਂ। ਹੂੰ। ਸਾਡੇ ਗੁਰੂਆਂ ਨੇ ਤੇ ਕਦੀ ਵੀ ਸਾਨੂੰ ਆਹ ਨਹੀਂ ਸਿਖਾਇਆ ਕਿ ਅਸੀਂ ਆਪਣੇ ਦੁਸ਼ਮਣ ਦੇ ਨਾਲ, ਅੱਛਾ, ਜੇ ਸਾਡਾ ਦੁਸ਼ਮਣ ਸਾਡੇ ਤੋਂ ਉਮਰ 'ਚ ਵੱਡਾ ਹੈ ਤੇ ਸਾਡਾ ਹੱਕ ਬਣਦਾ ਸੀ ਜਾ ਕੇ ਉਹਦੇ ਨਾਲ
ਹਾਂ ਹਾਂ।
ਕੀ ਪਤਾ ਉਹ
ਤੁਸੀਂ
ਪਹਿਲ ਕਰੀਏ ਸਲਾਮ 'ਚ।
ਸਾਡੇ ਹੁਸਨੇ ਅਖਲਾਕ ਨਾਲ ਇੰਨਾ ਅੱਛਾ ਸਾਡੇ
ਯਾਰ
ਹਾਂ, ਮੁਤਾਸਰ ਹੋ ਜਾਵੇ।
ਮੁਤਾਸਰ ਹੋਵੇ।
ਤੁਸੀਂ ਉਹੀ ਨਾ, ਤੁਸੀਂ ਇੱਕ ਵੇ ਦੇਖ ਰਹੇ ਹੋ, ਤੁਸੀਂ ਦੂਸਰਾ ਵੇ ਨਹੀਂ ਦੇਖ ਰਹੇ ਹੋ।
ਹਾਂ
ਤੁਸੀਂ ਆਹ ਦੇਖੋ ਕਿ ਉਸ ਸ਼ੋਅ ਦੇ ਵਿੱਚ ਜਾ ਕੇ ਉਹਨੇ ਆਪਣੇ ਮਕਸਦ ਦੇ ਲਈ ਕਿਹੜੀ ਗੱਲ ਕੀਤੀ ਆ।
ਹਾਂ।
ਹਮ।
ਗੱਲ ਤੇ ਉਹ ਸੁਣੋ ਤੇ ਸਹੀ, ਉਹ ਕਹਿ ਕੀ ਰਿਹਾ ਹੈ।
ਹੂੰ।
ਨਾਲੇ ਦੂਸਰਾ ਦੇਖੋ, ਇੰਡਸਟਰੀ ਤੋਂ ਤਾਲੁਕ ਰੱਖਦੇ ਨੇ, ਉਹ ਕਲਾਕਾਰ ਨੇ। ਕਲਾਕਾਰਾਂ ਦੀ ਦੁਨੀਆ ਦੇ ਵਿੱਚ ਇਹ ਹੁੰਦਾ ਹੈ ਕਿ ਜਿਹੜਾ ਕੋਈ ਮਤਲਬ ਜ਼ਿਆਦਾ ਫੇਮਸ ਕਲਾਕਾਰ ਹੋਵੇ, ਦੂਸਰਾ ਉਹਨੂੰ ਮਾਨ ਸਨਮਾਨ ਦਿੰਦਾ ਹੈ, ਉਹਦੇ ਪੈਰ ਛੂੰਹਦਾ ਹੈ।
ਬਜ਼ੁਰਗ ਹੋਵੇ ਨਾਲੇ ਵੀ ਉਹਨਾਂ ਨੂੰ ਇੱਜ਼ਤ, ਹਾਂ, ਉਹਨੂੰ ਮਾਨ ਸਨਮਾਨ ਦੇਈਦਾ ਉਹਦਾ, ਹਾਂ, ਰਿਸਪੈਕਟ ਤੇ ਉਹਦੀ ਬਣਦੀ ਹੈ ਨਾ।
ਬਾਕੀ ਦੇਖੋ, ਅਗਰ ਦੇਖਿਆ ਜਾਵੇ ਤੇ ਇੱਕ ਸਾਈਡ ਤੋਂ ਦੇਖੀਏ ਨਾ ਤੇ ਗਲਤ ਵੀ ਲੱਗਦਾ ਹੈ, ਲੇਕਿਨ ਜਦੋਂ ਅਸੀਂ ਪੂਰੀ ਵੀਡੀਓ ਦੇਖੀਏ ਨਾ, ਹਾਂ, ਸਾਰੀ ਗੱਲ ਸੁਣੀਏ ਤੇ ਫਿਰ ਅਸੀਂ ਕਹਿੰਦੇ ਆ ਕਿ ਨਹੀਂ, ਇਹ ਸਹੀ ਆ।
ਹਾਂ, ਸਹੀ ਵੀ ਲੱਗਦਾ, ਹਾਂ।
ਇਹ ਜੋ ਮਤਲਬ ਜਿਸ ਤਰਫ ਜਿਸ ਵੇ ਨਾਲ ਦਿਲਜੀਤ ਭਾਜੀ ਨੇ ਗੱਲ ਕੀਤੀ ਆ, ਉਹ ਸਹੀ ਵੀ ਆ।
ਨਹੀਂ, ਦਿਲਜੀਤ ਦੀ ਲਾਇਲਟੀ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ।
ਹਾਂ, ਦਿਲਜੀਤ ਦੀ
ਲੋਇਲਟੀ, ਹਾਂ, ਬਿਲਕੁਲ ਇਸ ਤਰ੍ਹਾਂ, ਕਿਉਂਕਿ
ਬਿਲਕੁਲ।
ਲੋਇਲਟੀ ਤੇ ਤੁਸੀਂ ਨਹੀਂ ਸ਼ੱਕ ਕਰ ਸਕਦੇ, ਹਾਂ।
ਤੁਸੀਂ ਦੇਖੋ ਕਿ ਉਹ ਜਿੱਥੇ ਜਿੱਥੇ ਵੀ ਗਿਆ ਹੈ, ਉਹਨੇ ਪ੍ਰਮੋਟ ਕਿਹਨੂੰ ਕੀਤਾ?
ਉਹ ਮੁਖਲਿਸ ਬੰਦਾ ਹੈ।
ਉਹਨੇ ਆਪਣੀ ਪੰਜਾਬੀ ਨੂੰ ਪ੍ਰਮੋਟ ਕੀਤਾ ਹੈ ਹਰ ਪਾਸੇ ਜਾ ਕੇ।
ਹਾਂ। ਉਹ ਯਾਰ, ਉਹ ਤੇ ਇਹੋ ਜਿਹਾ ਬੰਦਾ ਹੈ, ਉਹ ਚੜ੍ਹਦੇ ਪੰਜਾਬ ਦੇ ਨਾਲ ਉਹ ਤੇ ਲਹਿੰਦੇ ਨੂੰ ਨਹੀਂ ਛੱਡਦਾ, ਉਹ ਤੇ ਲਹਿੰਦੇ ਦੀ ਵੀ ਇੰਨੀ ਰਿਸਪੈਕਟ ਕਰਦਾ ਕਿ ਲਹਿੰਦੇ ਪੰਜਾਬ ਨੂੰ ਵੀ ਉਹ ਆਪਣਾ ਪੰਜਾਬ
ਲਹਿੰਦੇ ਦੀ ਹਾਂ।
ਬਾਕੀ ਜੀ ਆਪਣੇ ਭੈਣ ਭਰਾਵਾਂ ਕੋਲ ਪੁੱਛ ਲੈਂਦੇ ਆ ਜੀ ਉਹਨਾਂ ਦੀ ਕੀ ਰਾਏ ਆ, ਉਹ ਇਸ ਸਾਰੀ ਗੱਲਬਾਤ ਨੂੰ ਲੈ ਕੇ ਕੀ ਰਾਏ ਰੱਖਦੇ ਆ,
ਸਮਝਦਾ। ਹਾਂ। ਕੀ ਕਹਿੰਦੇ ਨੇ, ਹਾਂ, ਕੀ ਰੱਖਦੇ
ਬਿਲਕੁਲ।
ਤੁਹਾਡਾ ਪੁਆਇੰਟ ਆਫ View ਕੀ ਆ, ਕਮੈਂਟ ਕਰਕੇ ਲਾਜ਼ਮੀ ਦੱਸਣ।
ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਹਾਂ
ਤੇ ਅਗਰ ਕੋਈ ਭੁੱਲ ਚੁੱਕ ਹੋ ਗਈ ਹੋਵੇ ਜਾਂ ਕੁਝ ਅਸੀਂ ਗਲਤ ਕਹਿ ਦਿੱਤਾ
ਹਾਂ।
ਬਿਲਕੁਲ।
ਹੋਵੇ ਤੇ ਉਸ ਦੀ ਹੱਥ ਜੋੜ ਕੇ ਜੀ ਮਾਜ਼ਰਤ ਆ।
ਹੂੰ।
ਤੁਸੀਂ ਸਾਡੀ ਮਿਸਟੇਕ ਕਰਨੀ ਆ ਤੇ ਸਾਨੂੰ ਜਿਹੜਾ ਤੁਹਾਡੇ ਦਿਮਾਗ 'ਚ ਜੋ ਚੱਲ ਰਿਹਾ ਹੈ, ਜੋ ਵੀ ਵਿਚਾਰ ਆ, ਉਹ ਸਾਡੇ ਨਾਲ ਸਾਂਝੇ
ਹਾਂ, ਸਾਡੇ ਨਾਲ ਸਾਂਝੇ
ਬਿਲਕੁਲ।
ਕਰਨੇ ਆ ਜੀ।
ਕਰੋ, ਹਾਂਜੀ।
ਹਾਂਜੀ।
ਮਿਲਦੇ ਆ ਨੈਕਸਟ ਵੀਡੀਓ 'ਚ, ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ 'ਚ ਰੱਖਿਆ।